ਸੈਂਟਰ ਨੇ ਹਮੇਸ਼ਾ ਪੰਜਾਬ ਨਾਲ ਧੱਕਾ ਕੀਤਾ ਹੀ ਕੀਤਾ ਵਾ, ਉਹ ਚਾਹੇ ਕਿਸੇ ਵੀ ਰੂਪ 'ਚ ਹੋਵੇ, ਕਿਉਂਕਿ ਪਹਿਲਾਂ ਇਹ ਉਹਨਾਂ ਨੂੰ ਵਡਿਆ ਲੈਂਦੇ ਆ ਔਰ ਗ੍ਰੀਨ ਰੈਵੋਲੂਸ਼ਨ ਲਿਆਂਦਾ ਪੰਜਾਬ ਨੇ, ਉਸ ਤੋਂ ਬਾਅਦ ਫਿਰ ਉਹੀ ਉਹਨਾਂ ਦੇ ਫਸਲਾਂ ਖੋਹਣਾ, ਉਹਨਾਂ ਦੇ ਹੱਕ ਖੋਹਣ ਲਈ ਆ ਗਏ। ਤੇ ਨੰਬਰ 2, ਇਹਨਾਂ ਨੇ ਆਪ ਦਾ ਮੈਂਬਰ ਉੱਥੋਂ ਬਾਹਰਲੇ ਸਟੇਟ 'ਚੋਂ ਜਿਹੜਾ ਲਿਆ ਕੇ ਲਾਉਣਾ, ਉਹਨੂੰ ਸਾਡੇ ਪੰਜਾਬ ਦਾ ਕੀ ਪਤਾ, ਉਹਨੂੰ ਸਾਡੀਆਂ ਦੁੱਖ ਤਕਲੀਫਾਂ ਦਾ ਕੀ ਪਤਾ? ਜਿਹੜੀਆਂ ਆਮ ਆਦਮੀ ਪਾਰਟੀ ਨੇ ਬਹੁਤ ਵਾਅਦੇ ਕੀਤੇ ਆ ਬਿਜਲੀ ਨਾਲ ਸੰਬੰਧਿਤ ਲੋਕਾਂ ਨਾਲ, ਉਹਨੂੰ ਇਹ ਤਾਰਪੀਡੋ ਕਰਨ ਲਈ ਇਹ ਚਾਲਾਂ ਚੱਲੀਆਂ ਜਾ ਰਹੀਆਂ ਨੇ ਵੀ ਬਾਹਰਲੇ ਸਟੇਟ ਦੇ ਤੋਂ ਲਿਆ ਕੇ ਵੀ ਇਹ ਆਪੇ ਲੜਦੇ ਰਹਿਣਗੇ, ਇਹਨਾਂ ਦੀ ਮਨਸ਼ਾ ਪੂਰੀ ਨਹੀਂ ਹੋਊਗੀ, ਵੀ ਆਪੇ ਲੋਕ ਇਹਨਾਂ ਦੇ ਵਿਰੁੱਧ ਹੋਣਗੇ।
ਆਮ ਆਦਮੀ ਪਾਰਟੀ ਜਿੰਦਾਬਾਦ, ਬੀਜੇਪੀ ਸਰਕਾਰ ਮੁਰਦਾਬਾਦ, ਬੀਜੇਪੀ ਸਰਕਾਰ ਮੁਰਦਾਬਾਦ।
ਭਾਖੜਾ ਬਿਆਸ ਬੋਰਡ ਦਾ ਜਿਹੜਾ ਮੈਨੇਜਮੈਂਟ ਸੀਗਾ, ਉਹ ਕੇਂਦਰ ਵੱਲੋਂ ਹੁਣ ਆਪਣੇ ਹੱਕ 'ਚ ਲੈ ਕੇ ਪੰਜਾਬ ਨਾਲ ਜਿਹੜਾ ਵਿਤਕਰਾ ਕੀਤਾ ਗਿਆ ਸੀ, ਉਹਦੇ ਖਿਲਾਫ ਅੱਜ ਆਮ ਆਦਮੀ ਪਾਰਟੀ ਦੇ ਸਾਰੇ ਉਮੀਦਵਾਰ ਅਤੇ ਲੁਧਿਆਣਾ ਦੀ ਜਿੰਨੀ ਵੀ ਬੋਡੀ ਸੀਗੀ, ਉਹ DC ਸਾਹਿਬ ਨੂੰ ਇੱਕ ਮੰਗ ਪੱਤਰ ਦੇਣ ਆਈ ਸੀ। ਤੇ ਸਾਡੇ ਨਾਲ ਜੁਆਇੰਟ ਸੈਕਟਰੀ ਕਿਸਾਨ ਆਗੂ ਮੌਜੂਦ ਨੇ ਜਿਹੜੇ ਗੁਰਜੀਤ ਸਿੰਘ ਗਿੱਲ। ਗਿੱਲ ਸਾਹਿਬ, ਕੀ ਕਹਿਣਾ ਚਾਹੋਗੇ, ਜਿਸ ਤਰੀਕੇ ਨਾਲ ਕੇਂਦਰ ਵੱਲੋਂ ਹਰ ਵਾਰ ਪੰਜਾਬ ਨਾਲ ਵਿਤਕਰਾ ਕੀਤਾ ਜਾਂਦਾ, ਪਰ ਇਸ ਵਾਰ ਇੱਕ ਅਲੱਗ ਤਰੀਕੇ ਨਾਲ ਇਲੈਕਸ਼ਨਾਂ ਤੋਂ ਬਾਅਦ ਨਾਲ ਹੀ ਉਹਨਾਂ ਨੇ ਆਪਣਾ ਰੁੱਖ ਅਪਣਾਉਂਦੇ ਹੋਏ ਭਾਖੜਾ ਬਿਆਸ ਦਾ ਜਿਹੜਾ ਇੱਕ ਮੈਨੇਜਮੈਂਟ ਸੀਗੀ, ਜੋ ਕਿ ਪੰਜਾਬ ਤੇ ਹਰਿਆਣਾ ਦੇ ਜਿਹੜੇ ਬੰਦੇ ਹੁੰਦੇ ਸੀ ਉਹਨਾਂ ਨੂੰ ਵਿੱਚ ਲਿੱਤਾ ਜਾਂਦਾ ਸੀ, ਪਰ ਉਹਨੂੰ ਹੁਣ ਹਟਾ ਦਿੱਤਾ ਗਿਆ?
ਸਰ, ਇਹਦੇ ਤੋਂ ਇੱਕ ਚੀਜ਼ ਤਾਂ ਕਲੀਅਰ ਆ ਵੀ ਜਿਹੜੀ ਸੈਂਟਰ ਸਰਕਾਰ ਆ, ਇਹ ਚੀਜ਼ ਮੰਨ ਚੁੱਕੀ ਆ ਵੀ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣ ਰਹੀ ਆ। ਇਹਦੇ 'ਚ ਉਹਨਾਂ ਨੂੰ ਕੋਈ ਰਾਏ ਨਹੀਂ, ਦੋ ਰਾਏ ਨਹੀਂ। ਦੂਜਾ, ਸੈਂਟਰ ਨੇ ਹਮੇਸ਼ਾ ਪੰਜਾਬ ਨਾਲ ਧੱਕਾ ਕੀਤਾ ਹੀ ਕੀਤਾ ਵਾ, ਉਹ ਚਾਹੇ ਕਿਸੇ ਵੀ ਰੂਪ 'ਚ ਹੋਵੇ, ਕਿਉਂਕਿ ਪਹਿਲਾਂ ਇਹ ਉਹਨਾਂ ਨੂੰ ਵਡਿਆ ਲੈਂਦੇ ਆ ਔਰ ਗ੍ਰੀਨ ਰੈਵੋਲੂਸ਼ਨ ਲਿਆਂਦਾ ਪੰਜਾਬ ਨੇ, ਉਸ ਤੋਂ ਬਾਅਦ ਫਿਰ ਉਹੀ ਉਹਨਾਂ ਦੇ ਫਸਲਾਂ ਖੋਹਣਾ, ਉਹਨਾਂ ਦੇ ਹੱਕ ਖੋਹਣ ਲਈ ਆ ਗਏ। ਇਹ ਸੈਂਟਰ ਨੇ ਹਮੇਸ਼ਾ, ਪਰ ਹੁਣ ਅਸੀਂ ਚੁੱਪ ਨਹੀਂ ਬੈਠਾਂਗੇ, ਕਿਉਂਕਿ ਸਾਡੇ ਲੋਕ ਜਾਗਰਤ ਹੋ ਚੁੱਕੇ ਨੇ, ਲੋਕ ਲਾਮਬੰਦ ਹੋਇਆ ਔਰ ਅਸੀਂ ਵੀ ਵੱਧ ਤੋਂ ਵੱਧ ਕਰਾਂਗੇ। ਜੋ ਇਹ ਜਿਹੜੀ ਸੈਂਟਰ ਸਰਕਾਰ ਆ ਪੰਜਾਬ ਨਾਲ ਕਰ ਰਹੀ ਆ, ਇਹਨੂੰ ਵਿਸ਼ਵਾਸ ਹੀ ਨਹੀਂ ਰਿਹਾ। ਸਾਡੀਆਂ ਜਿਹੜੀਆਂ ਫੋਰਸਸ ਨੇ ਉਹਨਾਂ ਨੂੰ ਉੱਥੇ ਹਟਾ ਕੇ ਆਪਦੀਆਂ ਸੈਂਟਰ ਦੀਆਂ ਫੋਰਸਸ ਉੱਥੇ ਉਹਨਾਂ ਨੇ ਲਾਤੀਆਂ। ਕੀ ਗੱਲ ਹੁਣ ਉਹ ਫੋਰਸ ਦੇ ਪਿਛਲੇ 50 ਸਾਲ ਤੋਂ ਜਿਹੜੇ ਉਹ ਕਰ ਰਹੇ ਆ, ਜਾਂ ਤਾਂ ਉਹ 'ਚ ਕੋਈ ਨੁਕਸ ਕੱਢਦੇ ਹੈ। ਤੇ ਨੰਬਰ 2, ਇਹਨਾਂ ਨੇ ਆਪ ਦਾ ਮੈਂਬਰ ਉੱਥੋਂ ਬਾਹਰਲੇ ਸਟੇਟ 'ਚੋਂ ਜਿਹੜਾ ਲਿਆ ਕੇ ਲਾਉਣਾ, ਉਹਨੂੰ ਸਾਡੇ ਪੰਜਾਬ ਦਾ ਕੀ ਪਤਾ, ਉਹਨੂੰ ਸਾਡੀਆਂ ਦੁੱਖ ਤਕਲੀਫਾਂ ਦਾ ਕੀ ਪਤਾ? ਔਰ ਨੰਬਰ 3 ਦੇ ਉੱਤੇ ਇੱਕ ਮੈਂ ਜਾਣਦਾ, ਜਿਹੜੀਆਂ ਆਮ ਆਦਮੀ ਪਾਰਟੀ ਨੇ ਬਹੁਤ ਵਾਅਦੇ ਕੀਤੇ ਆ ਬਿਜਲੀ ਨਾਲ ਸੰਬੰਧਿਤ ਲੋਕਾਂ ਨਾਲ, ਉਹਨੂੰ ਇਹ ਤਾਰਪੀਡੋ ਕਰਨ ਲਈ ਇਹ ਚਾਲਾਂ ਚੱਲੀਆਂ ਜਾ ਰਹੀਆਂ ਨੇ ਵੀ ਬਾਹਰਲੇ ਸਟੇਟ ਦੇ ਤੋਂ ਲਿਆ ਕੇ ਵੀ ਇਹ ਆਪੇ ਲੜਦੇ ਰਹਿਣਗੇ, ਇਹਨਾਂ ਦੀ ਮਨਸ਼ਾ ਪੂਰੀ ਨਹੀਂ ਹੋਊਗੀ, ਵੀ ਆਪੇ ਲੋਕ ਇਹਨਾਂ ਦੇ ਵਿਰੁੱਧ ਹੋਣਗੇ। ਇਸ ਲਈ ਸੈਂਟਰ ਸਰਕਾਰ ਤਾਂ ਕਰਦੇ ਰਿਹਾ, ਪਰ ਹੁਣ ਨਹੀਂ, ਹੁਣ ਬਹੁਤ ਹੋ ਗਿਆ। ਜਦੋਂ ਕਹਿੰਦੇ ਹੁੰਦੇ ਆ ਅੱਤ ਖੁਦਾ ਦਾ ਵੈਰ ਹੁੰਦਾ, ਜਦੋਂ ਹੁਣ ਬਹੁਤ ਜ਼ਿਆਦਾ ਹੋ ਗਿਆ। ਹੁਣ ਇਹ ਬਾਹਰਲੇ ਲੋਕੀ ਵੀ ਅਵੇਅਰ ਹੋਣ ਲੱਗੇ, ਕਿਉਂਕਿ ਹਰ ਇੱਕ ਨੂੰ ਪਤਾ ਯਾਰ ਵੀ ਜਦੋਂ ਇਹ ਨਜਾਇਜ਼ ਕਰਦੇ ਆ। ਪਰ ਹੁਣ ਅਸੀਂ ਲੋਕਾਂ ਨੂੰ ਲਾਮਬੰਦ ਲੋਕਾਂ ਦੀ ਕਚਹਿਰੀ 'ਚ ਲੈ ਕੇ ਜਾਵਾਂਗੇ ਇਹ ਮੁੱਦਾ, ਵੀ ਲੋਕਾਂ ਨੂੰ ਦੱਸਾਂਗੇ ਇਹਦੇ ਨਫੇ ਨੁਕਸਾਨ, ਆਪੇ ਲੋਕ ਇਹਨਾਂ ਦੇ ਵਿਰੁੱਧ ਹੋਣਗੇ। ਤੇ ਆਪ ਅਸੀਂ ਕੋਈ ਗੱਲ ਨਹੀਂ, ਇਹ ਕੋਈ ਐਡਾ ਨਹੀਂ, ਪੰਜਾਬ ਦੇ ਲੋਕ ਲੜਦੇ ਆ, ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮ ਆ। ਪੰਜਾਬ ਨੂੰ ਇਹ ਕੋਈ ਪਹਿਲੀ ਗੱਲ ਨਹੀਂ ਹੈਗੀ। ਅਸੀਂ ਕਰਾਂਗੇ, ਅਸੀਂ ਲੜਾਂਗੇ, ਇਹਨੂੰ ਲੋਕਾਂ ਨੂੰ ਇਹਦੇ ਬਾਰੇ ਜਾਗਰੂਕ ਕਰਾਂਗੇ ਜੀ।
ਪਰ ਕਿਹਾ ਜਾਂਦਾ ਸੀ ਕਿ ਜਿਹੜੀ ਆਮ ਆਦਮੀ ਪਾਰਟੀ ਦੇ ਜਿਹੜੇ ਸੁਪਰੀਮੋ ਉਹ ਪੰਜਾਬ ਨਾਲ ਹੀ ਧੱਕਾ ਕਰਦੇ। ਉਹ ਕੇਂਦਰ ਕਹਿੰਦੀ ਹੁੰਦੇ ਸੀ, ਬੀਜੇਪੀ ਵਾਲੇ ਕਹਿ ਰਹੇ ਸੀਗੇ ਕਿ ਪਾਣੀਆਂ ਦੇ ਮੁੱਦੇ ਤੇ ਸਿਰਫ ਦਿੱਲੀ ਖੇਡ ਖੇਡ ਰਹੀ, ਪਰ ਹੁਣ ਤਾਂ ਕੇਂਦਰ ਵੀ ਉਹਦੇ ਤੇ ਹੀ ਆ ਗਈ।
ਸਰ ਜੀ, ਜਿਹੜੇ ਇਹ ਇਲਜ਼ਾਮ ਲਾਉਂਦੇ ਨੇ, ਇਹੀ ਇਲਜ਼ਾਮ ਲਾਉਂਦੇ ਨੇ ਨਾ, ਇਹ ਬੀਜੇਪੀ ਵਾਲੇ ਹੀ ਲਾਉਂਦੇ ਨੇ ਨਾ, ਹੋਰ ਤਾਂ ਜਾਂ ਕਾਂਗਰਸ, ਰਵਾਇਤੀ ਪਾਰਟੀਆਂ ਲਾਉਂਦੀਆਂ ਜੀ। ਰਵਾਇਤੀ ਪਾਰਟੀਆਂ ਇਲਜ਼ਾਮ, ਇਹਨਾਂ ਦਾ ਕੰਮ ਹੀ ਆ ਇਲਜ਼ਾਮ ਲਾਉਣੇ। ਕਦੇ ਇਹਨਾਂ ਨੂੰ ਟੈਰਰਿਸਟ ਦੱਸਦੇ ਆ, ਕਦੇ ਕੁਛ ਦੱਸਦੇ ਆ। ਜੇ ਐਡਾ ਹੀ ਉਹਨਾਂ ਕੋਲੇ ਸੀਗਾ ਤਾਂ ਹੁਣ ਤਾਈਂ ਕਿਉਂ ਉਹ ਬਾਹਰ ਘੁੰਮੇ ਘੁੰਮਦੇ? ਉਹਨੂੰ ਫੜ ਕੇ ਅਰੈਸਟ ਕਰਕੇ ਅੰਦਰ ਕਰੋ। ਇਹਨਾਂ ਨੇ ਬਹੁਤ ਇਲਜ਼ਾਮ ਲਾਏ ਆ, CBI ਵੀ ਬਿਠਾਈ ਇਹਨਾਂ ਮੂਹਰੇ, ਇਹਨਾਂ ਨੂੰ ਕੁਛ ਨਹੀਂ ਲੱਭਿਆ। ਇਹ ਹਾਰ ਕੇ ਥੱਕ ਹਾਰ ਕੇ ਲੋਕਾਂ ਦੇ ਡਰ ਤੋਂ ਬਚਦੇ ਹੋਏ ਫਿਰ ਇਹਨਾਂ ਨੂੰ ਪਿੱਛੇ ਬੈਕਫੁੱਟ ਤੇ ਜਾਣਾ ਪੈਂਦਾ ਵਾ। ਇਹੋ ਜਿਹੀ ਕੋਈ ਗੱਲ ਨਹੀਂ, ਇਲਜ਼ਾਮ ਲੱਗਦੇ ਹੀ ਹੁੰਦੇ ਆ। ਜਦੋਂ ਤੁਸੀਂ ਕੋਈ ਚੰਗਾ ਕੰਮ, ਕੋਈ ਵਧੀਆ ਕਦਮ ਪੁੱਟਣਾ ਨਾ, ਤੁਹਾਡੀਆਂ ਲੱਤਾਂ ਖਿੱਚੀਆਂ ਜਾਂਦੀਆਂ ਹੁੰਦੀਆਂ। ਪਰ ਇਹਨਾਂ ਨੂੰ ਜਦੋਂ ਹਾਥੀ ਤੁਰਿਆ ਜਾਂਦਾ ਹੁੰਦਾ, ਕੁੱਤੇ ਭੌਂਕਦੇ ਹੀ ਹੁੰਦੇ ਆ। ਇਹਨਾਂ ਦੀ ਪਰਵਾਹ ਨਹੀਂ ਕੋਈ ਸਾਨੂੰ ਬਹੁਤੀ। ਸਾਡੇ ਪੰਜਾਬ ਦਾ ਭਲਾ ਹੋਣਾ ਸ਼ੁਰੂ ਹੋ ਗਿਆ, ਪ੍ਰਮਾਤਮਾ ਸਾਡੇ ਨਾਲ ਆ। ਹੁਣ ਇਹ ਚੱਲੂਗੀ ਚੱਲੂਗੀ ਜਿਹੜੀ ਇਹ ਲੜਾਈ ਆ, ਇਹ ਸਾਰੇ ਹਿੰਦੁਸਤਾਨ 'ਚ ਲੈ ਕੇ ਜਾਵਾਂਗੇ ਅਸੀਂ ਇਹਨੂੰ, ਇਹ ਲੜਾਈ ਨੂੰ।
ਜੇ 10 ਤਰੀਕ ਤੋਂ ਬਾਅਦ ਤੁਹਾਡੀ ਸਰਕਾਰ ਪੰਜਾਬ ਦੇ ਵਿੱਚ ਆਂਦੀ ਹੈ, ਕਿ ਇਸ ਜਿਹੜਾ ਇਹਨਾਂ ਨੇ ਕੀਤਾ ਵਾ ਇਹਦੇ ਤੇ ਉੱਤੇ ਤੁਸੀਂ ਕੀ ਰੈਵੋਲੂਸ਼ਨ ਲਿਆਉਂਗੇ?
ਇਹ ਦੇਖੋ, ਜੋ ਵੀ ਇਹਦੇ ਜੋ ਜਿਹੜੇ ਸਾਡੇ ਵੱਡੇ ਵੱਡੇ ਬੁੱਧੀਜੀਵੀ ਆ ਜਾਂ ਵਕੀਲਾਂ ਦੇ ਪੈਨਲ ਨੇ, ਜੋ ਬਹਿ ਕੇ ਅਸੀਂ ਜੋ ਕਾਨੂੰਨੀ ਤੌਰ ਤੇ ਜੋ ਹੁੰਦਾ ਹੋਇਆ ਅਸੀਂ ਉਹ ਇਹਨਾਂ ਨਾਲ ਕਰਾਂਗੇ, ਚਾਹੇ ਉਹ 'ਚ ਕੇਸ ਲੜਨਾ ਪਵੇ ਜਾਂ ਕੁਝ ਵੀ ਕਰਨਾ ਪਵੇ, ਜਿਵੇਂ ਵੀ ਹੁੰਦਾ ਹੋਇਆ ਉਹ ਸਾਲਟ ਆਊਟ ਕਰਾਂਗੇ। ਉਹ ਬਹੁਤ ਸਿਆਣੇ ਬੈਠੇ ਆ ਸਾਡੇ ਲੀਡਰ, ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਬਹੁਤ ਪੜ੍ਹੇ ਲਿਖੇ ਸਿੰਸੀਅਰ ਬੰਦੇ ਨੇ। ਉਹ ਸਾਰਾ ਉਹਨਾਂ ਕੋਲੇ, ਉਹਨਾਂ ਨੇ ਹੱਲ ਵੀ ਕੱਢਣਗੇ ਇਸ ਚੀਜ਼ ਦੇ, ਕੋਈ ਨੋ ਪ੍ਰੋਬਲਮ, ਇਹ ਹੋ ਜਾਊਗਾ ਜੀ, ਸਾਲਟ ਆਊਟ ਹੋ ਜਾਊਗਾ ਜੀ।
ਤੇ ਤੁਸੀਂ ਵੀ ਦੇਖ ਲਿਆ ਕਿਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਆਗੂ ਸਾਰੇ ਇਹੀ ਕਹਿ ਰਹੇ ਨੇ, ਇਹਨਾਂ ਨੂੰ ਅਸੀਂ ਜਲਦ ਤੋਂ ਜਲਦ ਸੋਰਟ ਆਊਟ ਕਰ ਲਿੱਤਾ ਜਾਊਗਾ ਤੇ ਜਲਦ ਤੋਂ ਜਲਦ ਅਸੀਂ ਇਸ ਚੀਜ਼ ਨੂੰ ਹੱਲ ਕਰਾਂਗੇ। ਸਾਡੇ ਨਾਲ ਇਸ ਟਾਈਮ ਮੌਜੂਦ ਨੇ ਐਡਵੋਕੇਟ ਜਸਮਨਪ੍ਰੀਤ ਗਿੱਲ, ਜਿਹੜੇ ਕਿ ਆਮ ਆਦਮੀ ਪਾਰਟੀ ਦੇ ਨੁਮਾਇੰਦੇ ਵੀ ਹੈ ਤੇ ਸੀਨੀਅਰ ਐਡਵੋਕੇਟ ਵੀ ਆ। ਗੱਲਬਾਤ ਕਰ ਲਾਂਗੇ। ਜਸਮਨ ਜੀ, ਕੀ ਕਹਿਣਾ ਚਾਹੋਗੇ ਐਡਵੋਕੇਟ ਹੋਣ ਦੇ ਨਾਤੇ, ਜਿਸ ਤਰੀਕੇ ਨਾਲ ਕੇਂਦਰ ਨੇ ਇੱਕ ਰੁਖ ਅਪਣਾਉਂਦੇ ਹੋਏ ਭਾਖੜਾ ਬੋਰਡ ਬਿਆਸ ਦਾ ਜਿਹੜੀ ਮੈਨੇਜਮੈਂਟ ਆ, ਉਹ ਇੱਕ ਤਾਂ ਹਿਮਾਚਲ ਪ੍ਰਦੇਸ਼ ਕੋ ਹੁੰਦੀ ਸੀ, ਇੱਕ ਪੰਜਾਬ ਕੋ ਹੁੰਦੀ ਸੀ, ਦੋ ਸਟੇਟਾਂ ਕੋ ਹੁੰਦੀ ਸੀ, ਪਰ ਹੁਣ ਕੇਂਦਰ ਨੇ ਆਪਣੇ ਹੱਥੇ ਲੈ ਕੇ ਬਾਕੀ ਸਟੇਟਾਂ ਨੂੰ ਵਿੱਚ ਇਨਵੋਲਵ ਕਰਤਾ?
ਦੇਖੋ, ਪਹਿਲਾਂ ਤਾਂ ਗੱਲ ਆਏ ਆ ਜੀ ਵੀ ਸਾਨੂੰ ਸਾਡੇ ਸੰਵਿਧਾਨ ਨੂੰ ਚੰਗੀ ਤਰ੍ਹਾਂ ਸਮਝਣਾ ਪਊਗਾ। ਸੰਵਿਧਾਨ ਦੇ ਮੁਤਾਬਕ ਅਸੀਂ ਫੈਡਰਲ ਸਟੇਟ ਹਾਂ ਜੀ। ਫੈਡਰਲ ਸਟੇਟ ਦੇ ਮੁਤਾਬਕ ਕੁਝ ਹੱਕ ਦੇਸ਼ ਦੇ ਵਿੱਚ ਸਟੇਟਾਂ ਕੋਲ ਹੁੰਦੇ ਨੇ, ਕੁਝ ਹੱਕ ਸਟੇਟ ਦੇ ਵਿੱਚ, ਸੌਰੀ, ਕੰਟਰੀ ਦੇ ਵਿੱਚ ਸੈਂਟਰ ਕੋਲੇ ਹੁੰਦੇ ਨੇ।
ਸੋ ਹੁਣ ਕੀ ਹੋ ਰਿਹਾ ਵਾ ਕਿ ਪਿਛਲੀਆਂ ਸਰਕਾਰਾਂ ਪੰਜਾਬ ਨਾਲ ਸ਼ੁਰੂ ਤੋਂ ਮਤਰੇਈ ਮਾਂ ਵਾਲਾ ਸਲੂਕ ਕਰਦੀਆਂ ਆਈਆਂ ਨੇ, ਚਾਹੇ ਉਹ ਕੇਂਦਰ ਦੀ ਕਾਂਗਰਸ ਸਰਕਾਰ ਸੀ, ਚਾਹੇ ਹੁਣ ਉਹ ਭਾਜਪਾ ਸਰਕਾਰ ਹੈ। ਹੁਣ ਭਾਖੜਾ ਬਿਆਸ ਮੈਨੇਜਮੈਂਟ ਬੋਰਡ, ਜਿਹੜਾ ਕਿ ਜਿਹਦੇ ਵਿੱਚ ਸਾਡੀ ਨੁਮਾਇੰਦਗੀ ਵੀ ਹੁੰਦੀ ਸੀ ਪੰਜਾਬ ਦੀ, ਸਾਡੇ ਉੱਥੇ ਕੁਝ ਪਰਸੈਂਟ ਲੋਕਾਂ ਦਾ ਹਿੱਸਾ ਵੀ ਹੁੰਦਾ ਸੀਗਾ ਨੌਕਰੀਆਂ ਦੇ ਵਿੱਚ, ਪਰ ਹੁਣ ਉਸ ਚੀਜ਼ ਨੂੰ ਸਿਰੇ ਤੋਂ ਹੀ ਖਤਮ ਕਰ ਦਿੱਤਾ ਗਿਆ ਵਾ। ਇਹ ਗੱਲ ਇੱਥੇ ਨਹੀਂ ਨਿਬੜਦੀ ਕਿ BBMB ਚੋਂ ਪੰਜਾਬ ਦਾ ਹਿੱਸਾ ਕੱਢਤਾ, ਹਿਮਾਚਲ ਦਾ ਹਿੱਸਾ ਕੱਢਤਾ। ਗੱਲ ਇੱਥੇ ਆ ਕੇ ਨਿਬੜਦੀ ਹੈ ਕਿ ਅਸੀਂ ਇੱਕ ਯੂਨਿਟਰੀ ਗਵਰਨਮੈਂਟ ਵੱਲ ਵਧ ਰਹੇ ਹਾਂ। ਯੂਨਿਟਰੀ ਗਵਰਨਮੈਂਟ ਅਲਟੀਮੇਟਲੀ ਡਿਕਟੇਟਰਸ਼ਿਪ ਦਾ ਰੁਖ ਲੈ ਲੈਂਦੀ ਹੁੰਦੀ ਹੈ। ਸੋ ਇਹ ਚਿੰਤਾ ਦਾ ਵਿਸ਼ਾ ਬਹੁਤ ਵੱਡਾ ਬਣਦਾ। ਅੱਜ ਮੇਰੀ ਸਾਰੀਆਂ ਸਟੇਟਸ ਨੂੰ ਅਪੀਲ ਹੈ, ਅਸੀਂ ਇਹ ਨਾ ਸੋਚੀਏ ਵੀ ਪੰਜਾਬ ਦੇ ਲਈ ਹੱਕ ਲਈ ਲੜਦੇ ਨੇ, ਪੰਜਾਬ ਵਾਲੇ ਆਪੇ ਦੇਖਣ, ਹਿਮਾਚਲ ਵਾਲੇ ਲੜਦੇ ਨੇ, ਹਿਮਾਚਲ ਵਾਲੇ ਆਪੇ ਦੇਖਣ। ਲੋੜ ਹੈ ਮੌਕੇ ਦੀ ਕਿ ਅਸੀਂ ਪੈਨ ਇੰਡੀਆ ਇਹ ਚੀਜ਼ ਨੂੰ ਦੇਖੀਏ ਅਤੇ ਸੋਚੀਏ ਕਿ ਜੇ ਸਟੇਟਸ ਦੇ ਹੱਕ ਖਤਮ ਹੋ ਜਾਣਗੇ ਨਾ, ਤਾਂ ਆਉਣ ਵਾਲੇ ਦਿਨਾਂ 'ਚ ਮੈਂ ਤੁਹਾਨੂੰ ਇਹ ਵੀ ਕੋਈ ਦੋ ਰਾਏ ਨਹੀਂ ਹੋਊਗੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸਾਡੀਆਂ ਇਲੈਕਸ਼ਨਸ ਵੀ ਖਤਮ ਹੋ ਜਾਣਗੀਆਂ, ਕਿਉਂਕਿ ਇੱਕ ਡਿਕਟੇਟਰਸ਼ਿਪ ਹੋ ਜਾਊਗੀ ਔਰ ਉਹ ਡਿਕਟੇਟਰਸ਼ਿਪ ਹੀ ਪੂਰੀ ਦੇਸ਼ ਨੂੰ ਚਲਾਊਗੀ, ਜਿਹਦੇ ਵੱਲ ਅਸੀਂ ਪੂਰੇ ਤੌਰ ਤੇ ਵਧ ਰਹੇ ਹਾਂ। ਉਹਦੀਆਂ ਮੋਟੀਆਂ ਐਗਜ਼ਾਮਪਲਸ ਲੈ ਕੇ ਦੇਖੋ, ਐਗਰੀਕਲਚਰ ਸਟੇਟ ਸਬਜੈਕਟ ਹੈ, ਬਟ ਸੈਂਟਰ ਨੇ ਉਹਦੇ ਤੇ ਲਾਜ਼ ਫਰੇਮ ਕੀਤੇ, ਜਿਹਦੇ ਕਰਕੇ 1.5 ਸਾਲ, ਸਵਾ ਸਾਲ ਅਸੀਂ ਉੱਥੇ ਸੜਕਾਂ ਤੇ ਰੁਲਦੇ ਰਹੇ ਹਾਂ। ਅੱਜ ਦੂਜਾ ਡਾਕਾ BBMB ਦੇ ਰੂਪ ਵਿੱਚ ਸਾਡੇ ਤੇ ਪਿਆ ਵਾ। ਸੋ ਮੌਕੇ ਦੀ ਲੋੜ ਆ ਵੀ ਅਸੀਂ ਇਸ ਚੀਜ਼ ਨੂੰ ਗੰਭੀਰਤਾ ਨਾਲ ਸੋਚੀਏ। ਅੱਜ ਆਮ ਆਦਮੀ ਪਾਰਟੀ ਨੇ ਇਸ ਵਿਸ਼ੇ ਦੇ ਉੱਤੇ DC ਸਾਹਿਬ ਨੂੰ ਮੈਮੋਰੈਂਡਮ ਦਿੱਤਾ ਤਾਂ ਕਿ ਉਹ ਅੱਗੇ ਗਵਰਨਰ ਸਾਹਿਬ ਨੂੰ, ਅੱਗੇ ਪ੍ਰੈਜ਼ੀਡੈਂਟ ਸਾਹਿਬ ਕੋਲੇ ਪਹੁੰਚ ਸਕੇ ਤੇ ਸਟੇਟਸ ਦੇ ਹੱਕਾਂ ਦੇ ਉੱਤੇ ਜਿਹੜੇ ਡਾਕੇ ਮਾਰੇ ਜਾ ਰਹੇ ਨੇ, ਉਹਨਾਂ ਨੂੰ ਰੋਕ ਸਕੇ।
ਪਰ ਦੇਖਿਆ ਜਾਵੇ ਹੁਣ ਤੁਹਾਡੀ ਸਰਕਾਰ ਕਿ ਜੇ 10 ਤਰੀਕ ਨੂੰ ਬਣ ਜਾਂਦੀ ਹੈ ਤੇ ਕੇਂਦਰ ਦੇ ਵਿੱਚ ਤੁਸੀਂ ਕੀ ਫਾਈਲ ਕਰੋਗੇ, ਕਿਸ ਤਰੀਕੇ ਨਾਲ ਇਹਨੂੰ ਕੈਂਸਲੇਸ਼ਨ ਤੇ ਲਿਆਉਂਗੇ?
ਦੇਖੋ, ਕੇਂਦਰ ਦੇ ਵਿੱਚ ਅਸੀਂ ਬਤੌਰ ਵਿਰੋਧੀ ਧਿਰ, ਕੇਂਦਰ ਦੇ ਵਿੱਚ ਸਾਡੇ ਨੁਮਾਇੰਦੇ ਨੇ ਸਰਦਾਰ ਭਗਵੰਤ ਸਿੰਘ ਮਾਨ ਜੀ, ਉਹ ਵੱਖ-ਵੱਖ ਟਾਈਮਾਂ ਦੇ ਉੱਤੇ ਆਵਾਜ਼ ਬੁਲੰਦ ਕਰਦੇ ਆਏ ਨੇ। ਅਸੀਂ ਅੱਗੇ ਵੀ ਆਪ ਦੀ ਆਵਾਜ਼ ਇਦਾਂ ਹੀ ਬੁਲੰਦ ਕਰਦੇ ਰਵਾਂਗੇ ਔਰ ਆਮ ਆਦਮੀ ਪਾਰਟੀ ਹਮੇਸ਼ਾ ਲੋਕਾਂ ਦੇ ਨਾਲ ਖੜੀ ਹੈ। ਜਿੱਥੇ ਲੋਕਾਂ ਦੇ ਹੱਕਾਂ ਤੇ ਡਾਕਾ ਮਾਰਿਆ ਜਾਊਗਾ, ਜਿੱਥੇ ਸੰਵਿਧਾਨ ਦੀਆਂ ਧੱਜੀਆਂ ਉਡਾਈਆਂ ਜਾਣਗੀਆਂ, ਅਸੀਂ ਮੂਹਰੇ ਹੋ ਕੇ ਲੜਾਂਗੇ।
ਇੱਕ ਐਡਵੋਕੇਟ ਹੋਣ ਦੇ ਨਾਤੇ ਕੀ ਇਹ ਜਾਇਜ਼ ਆ ਕਿ ਜਾਂ ਤੁਹਾਡੀ ਸਰਕਾਰ ਆਂਦੇ ਸਾਰ ਕੋਈ ਇੱਦਾਂ ਦਾ ਕੋਈ ਅਮੈਂਡਮੈਂਟ ਕਰ ਦਿੱਤੀ ਜਾਵੇ ਉਹਦੇ ਵਿੱਚ ਕਿ ਪੰਜਾਬ ਨੂੰ ਦੁਬਾਰਾ ਉਹਦੇ ਹੱਕ ਮਿਲ ਸਕਣ?
ਦੇਖੋ ਅਭਿਸ਼ੇਕ ਜੀ, ਗੱਲ ਇਦਾਂ ਹੈ ਕਿ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਸਾਡਾ ਕਨਸਟੀਟਿਊਸ਼ਨ ਸਾਨੂੰ ਹੱਕ ਦਿੰਦਾ ਵਾ ਕੁਛ, ਜਿਹਦੇ ਵਿੱਚ ਸੈਂਟਰ ਕੋਲੇ ਰੂਲ ਫਰੇਮ ਕਰਨ ਦੀ ਪਾਵਰ ਜ਼ਿਆਦਾ ਹੈ। ਬਟ ਸੈਂਟਰ ਨੂੰ ਇਹ ਚੀਜ਼ ਧਿਆਨ 'ਚ ਰੱਖ ਕੇ ਕਰਨੀ ਚਾਹੀਦੀ ਹੈ ਕਿ ਅਸੀਂ ਸਟੇਟਸ ਨੂੰ ਵੀ ਨਾਲ ਲੈ ਕੇ ਚੱਲੀਏ, ਰਾਦਰ then ਉਹ ਸਟੇਟਸ ਨੂੰ ਨਾਲ ਲੈ ਕੇ ਚੱਲਦੇ ਨੇ, ਉਹ ਤਾਂ ਉਹਨਾਂ ਤੇ ਡਿਕਟੇਟਰਸ਼ਿਪ ਤਰੀਕੇ ਨਾਲ ਉਹਨਾਂ ਤੇ ਫੈਸਲਾ ਥੋਪ ਦਿੰਦੇ ਨੇ। ਸੋ ਲੋੜ ਸੈਂਟਰ ਨੂੰ ਹੈ ਕਿ ਉਹ ਸੈਂਟਰ ਇਸ ਚੀਜ਼ ਤੇ ਫਰੇਮ ਕਰੇ। ਅਸੀਂ ਜੇ ਸਾਡੀ ਸਰਕਾਰ ਆਉਂਦੀ, ਅਸੀਂ ਵਿਧਾਨ ਸਭਾ ਦੇ ਵਿੱਚ ਇਹਦੇ ਅਗੇਂਸਟ ਮਤਾ ਪਾਸ ਕਰ ਦੇਵਾਂਗੇ, ਬਟ ਲੋੜ ਪੈਨ ਇੰਡੀਆ ਹੈ, ਸਾਰੀਆਂ ਸਟੇਟਸ ਪਾਸ ਕਰਨ ਤਾਂ ਸੈਂਟਰ ਦੇ ਉੱਤੇ ਪ੍ਰੈਸ਼ਰ ਬਣੂਗਾ। ਸੋ ਲੋੜ ਹੈ ਕਿ ਹੁਣ ਇਕਜੁੱਟ ਹੋ ਕੇ ਪਾਰਟੀਬਾਜ਼ੀ ਛੱਡ ਕੇ ਸਾਰੇ ਕਿਸੇ ਆਪਣੇ ਸੰਵਿਧਾਨ ਨੂੰ ਬਚਾਉਣ ਦੀ ਜੰਗ ਲੜੀਏ।
ਸਾਡੇ ਨਾਲ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਮਾਈਨੋਰਟੀ ਵਿੰਗ ਦੇ ਪ੍ਰਧਾਨ ਨੇ। ਸਰ, ਕੀ ਕਹਿਣਾ ਚਾਹੋਗੇ, ਕਿਉਂਕਿ ਕੇਂਦਰ ਵੱਲੋਂ ਇੱਕ ਮੈਨੇਜਮੈਂਟ ਬੋਰਡ ਜਿਹ 'ਚ ਸਿਰਫ ਪੰਜਾਬ ਤੇ ਹਰਿਆਣਾ ਦੇ ਬੰਦੇ ਲੈ ਸਕਦੇ ਸੀ, ਉਹ 'ਚ ਲਿਖਿਆ ਗਿਆ ਸੀ ਕਿ ਬਾਹਰਲੇ ਬੰਦਿਆਂ ਨੂੰ ਉਹ 'ਚ ਅਹੁਦੇਦਾਰੀ ਨਹੀਂ ਦਿੱਤੀ ਜਾਊਗੀ, ਕਿਉਂਕਿ ਇਹ ਪੰਜਾਬ ਤੇ ਹਰਿਆਣਾ ਦਾ ਸਮਝੌਤਾ ਸੀਗਾ ਜਿਹੜਾ ਭਾਖੜਾ ਬੋਰਡ ਸੀਗਾ, ਕਿਉਂਕਿ ਇਹ ਪੰਜਾਬ ਤੇ ਹਰਿਆਣਾ ਦੀ ਬਾਰਡਰ ਤੇ ਬਣਿਆ, ਪੰਜਾਬ ਤੇ ਹਿਮਾਚਲ ਦੀ, ਤੇ ਇਹ 'ਚ ਪੰਜਾਬ ਹਿਮਾਚਲ ਦੇ ਬੰਦੇ ਹੁੰਦੇ ਸੀਗੇ। ਤੇ ਹੁਣ ਇਹ ਬਾਹਰਲੇ ਬੰਦੇ ਇਹਨੂੰ ਕਹਿ ਤਾ ਕਿ ਬਾਹਰਲੇ ਬੰਦੇ ਵੀ ਆ ਕੇ 'ਚ ਹਿੱਸਾ ਲੈ ਸਕਦੇ ਨੇ, ਤੇ ਬਾਹਰ ਉਹਨਾਂ ਨੇ ਆਪਣੀ ਸੈਂਟਰ ਫੋਰਸਾਂ ਵੀ ਉੱਥੇ ਲਾ ਦਿੱਤੀਆਂ। ਤੇ ਹੁਣ ਇਹਦੇ ਉੱਤੇ ਤੁਸੀਂ ਕੀ ਕਹਿਣਾ ਚਾਹੋਗੇ?
ਬ੍ਰਦਰ, ਮੈਂ ਜ਼ਿਲ੍ਹਾ ਪ੍ਰਧਾਨ ਜੀ ਆਮ ਆਦਮੀ ਪਾਰਟੀ ਮਾਈਨੋਰਟੀ ਵਿੰਗ, ਮੇਰੇ ਨਾਲ ਨੇ ਸਾਡੇ ਵਾਈਸ ਪ੍ਰਧਾਨ ਅਨੀਸ ਖਾਨ ਜੀ, ਮੈਂ ਐਡਵੋਕੇਟ ਅਬਦੁਲ ਕਾਦਿਰ। ਦੋਸਤ, ਮੈਂ ਤੁਹਾਨੂੰ ਇਹ ਗੱਲ ਕਹਿਣਾ ਚਾਹੁੰਦਾ, ਇਹ ਬੀਜੇਪੀ ਦੀ ਨਾ ਟੋਟਲ ਐਂਡ ਟੋਟਲ ਧੱਕੇਸ਼ਾਹੀ ਹੈ। ਬੀਜੇਪੀ ਸਰਕਾਰ ਜਾਣਦੀ ਹੈ ਅਸੀਂ ਕਿਸੇ ਵੀ ਹਾਲਤ ਦੇ ਵਿੱਚ ਪੰਜਾਬ ਦੇ ਵਿੱਚ ਨਹੀਂ ਆ ਸਕਦੇ, ਫਿਰ ਕਿਉਂ ਨਾ ਇਹਨਾਂ ਦੇ ਏਜੰਸੀਜ਼ ਹਾਈਜੈਕ ਕਰ ਲਈਏ? But basically you are the journalist, ਤੇ ਮੈਂ ਇਸ ਗੱਲ ਨੂੰ ਬੜਾ ਬਹੁਤ ਹੀ ਸਪਸ਼ਟੀਕਰਨ ਨਾਲ ਕਹੂੰਗਾ, ਇਹ ਟੋਟਲੀ ਹਾਈਜੈਕ ਹੈ। ਹੁੰਦਾ ਕੀ ਹੈ, ਕਹਿੰਦੇ ਤਲਵਾਰ ਤਾਂ ਦੇ ਦਿਓ ਪਰ ਧਾਰ ਨਾ ਹੋਵੇ, ਤਲਵਾਰ ਦਾ ਕਰਾਂਗੇ ਕੀ? ਪੰਜਾਬ ਦੇ ਵਿੱਚ ਹੁਣ ਆਪਣਾ ਦਾਇਰਾ ਵਧਾਉਣ ਲਈ ਸਭ ਤੋਂ ਪਹਿਲਾਂ ਇਲੈਕਸ਼ਨ ਲੜੇ, ਇਲੈਕਸ਼ਨਾਂ 'ਚ ਕੁਛ ਨਹੀਂ ਉਹਨਾਂ ਨੂੰ ਲੱਭਿਆ। ਇਹਨਾਂ ਨੂੰ ਪਤਾ ਸਾਡੇ ਮਸਾਂ ਮਸਾਂ ਇੱਕ ਦੋ ਸੀਟਾਂ ਨਿਕਲ ਜਾਣ ਤੇ ਬਹੁਤ ਬੜੀ ਗੱਲ ਹੈ। ਬੀਜੇਪੀ ਸੈਂਟਰ ਦੀ ਸਰਕਾਰ, ਸੈਂਟਰ ਸਰਕਾਰ ਨੂੰ ਸੀ ਉਹ ਖਦੇੜਿਆ। ਹੁਣ ਇਹਨਾਂ ਲੋਕਾਂ ਨੇ ਕੀ ਸ਼ੁਰੂ ਕਰਤਾ? ਸਾਡੇ ਘਰਾਂ ਦੇ ਵਿੱਚ ਸੇਂਧਬੰਦੀ ਸ਼ੁਰੂ ਕਰਤੀ। ਸਭ ਤੋਂ ਪਹਿਲਾਂ ਸਾਡੀ ਪੰਜਾਬ ਦੀ ਪੁਲਿਸ ਦੇ ਨਾਲ ਇਹਨਾਂ ਨੇ ਧੱਕਾ ਕੀਤਾ। ਇਹਨਾਂ ਨੇ ਬੀਐਸਐਫ ਦਾ ਦਾਇਰਾ ਵਧਾ ਕੇ ਸਾਡੀ ਪੰਜਾਬ ਦੀ ਪੁਲਿਸ ਨੂੰ ਉਹਨਾਂ ਨੇ ਬਾਈਪਾਸ ਕਰਕੇ ਇਹ ਦਰਸਾਉਣ ਦੀ ਕੋਸ਼ਿਸ਼ ਕਰਤੀ ਕਿ ਠੀਕ ਹੈ ਜੀ, ਅਸੀਂ ਬੀਐਸਐਫ ਦਾ ਦਾਇਰਾ ਵਧਾ ਕੇ ਪੂਰੇ ਪੰਜਾਬ ਦੇ ਵਿੱਚ ਹੋਲਡ ਕਰ ਲਾਂਗੇ, ਲੇਕਿਨ ਐਸਾ ਨਹੀਂ ਹੋਣਾ। ਉਸ ਤੋਂ ਬਾਅਦ ਅੱਜ ਭਾਖੜਾ ਨੰਗਲ ਡੈਮ ਦੀ ਮੈਨੇਜਮੈਂਟ ਕਮੇਟੀ ਦੇ ਵਿੱਚੋਂ ਪੰਜਾਬ ਦੇ ਬੰਦੇ, ਪੰਜਾਬ ਦੇ ਨੁਮਾਇੰਦੇ, ਪੰਜਾਬ ਦੇ ਵਸਨੀਕਾਂ ਨੂੰ ਹਟਾ ਕੇ ਬਹੁਤ ਬੜਾ ਇਹਨਾਂ ਨੇ ਧੱਕਾ ਪੰਜਾਬ ਨਾਲ ਕੀਤਾ ਹੈ, ਜੋ ਧੱਕਾ ਅਸੀਂ ਕਦੀ ਬਰਦਾਸ਼ਤ ਨਹੀਂ ਕਰਾਂਗੇ। ਇਸ ਕਮੇਟੀ ਦੇ ਵਿੱਚ ਬ੍ਰਦਰ ਜਿਹੜਾ ਇਹਦਾ ਮੈਮੋਰੈਂਡਮ ਹੈ, ਤੁਸੀਂ ਕਦੀ ਪੜ੍ਹਿਓ, ਇਹਦੇ ਵਿੱਚ ਪੰਜ ਸਟੇਟਾਂ ਨੇ, ਪੰਜ ਸਟੇਟਾਂ ਦੇ ਵਿੱਚ ਇਹਨੇ ਮੈਂਬਰਸ ਨੇ, ਚੇਅਰਮੈਨ ਨੇ, ਵਾਈਸ ਚੇਅਰਮੈਨ ਹੈ। ਈਵਨ ਹਿਮਾਚਲ ਤੋਂ ਇਹਨਾਂ ਨੇ ਚੇਅਰਮੈਨ ਲੈ ਲਿਆ। ਠੀਕ ਹੈ, ਹੁਣ ਇਹਨਾਂ ਨੇ ਸਾਡੇ ਮੈਂਬਰਸ਼ਿਪ ਕਿਉਂ ਖਤਮ ਕਰਤੀ, ਇਹਦਾ ਤੁਹਾਨੂੰ ਰੀਜ਼ਨ ਦੱਸ ਦਿੰਦੇ ਕੀ ਹੈ। ਜੋ ਉਹਨਾਂ ਦੀ ਮਨਸ਼ਾ ਹੈ, ਇਹ ਸਾਡੀ ਭਾਖੜਾ ਨੰਗਲ ਡੈਮ ਨੂੰ ਬਕਾਇਦਾ ਹਾਈਜੈਕ ਕਰਕੇ ਪ੍ਰਾਈਵੇਟ ਏਜੰਸੀਜ਼ ਨੂੰ ਦੇਣਾ ਚਾਹੁੰਦੇ ਹੈ। ਜੇ ਸਾਡੇ ਮੈਂਬਰ ਰਹਿਣਗੇ, ਉਹ ਨੈਚੁਰਲ ਹੈ, ਉਹਨਾਂ ਨੇ ਆਬਜੈਕਸ਼ਨ ਦਾ ਫਾਈਲ ਕਰਨਾ ਹੀ ਕਰਨਾ। ਇਹ ਕਹਿੰਦੇ ਵੀ ਆਬਜੈਕਸ਼ਨ ਫਾਈਲ ਕਰਨ ਤੋਂ ਪਹਿਲਾਂ ਪਹਿਲਾਂ ਹੀ ਹਟਾ ਦਿਓ, ਇਹ ਅਸੀਂ ਜੋ ਚਾਹਾਂਗੇ ਕਰ ਲਾਂਗੇ, ਕਿਉਂਕਿ ਸਾਡੀ ਗਵਰਨਮੈਂਟ ਹੋਏਗੀ, ਬੋਲਣਾ ਕੋਈ ਨਹੀਂ। ਠੀਕ ਹੈ, ਅਸੀਂ ਚੌਧਰੀ ਤੇ ਸਾਡੀ ਚੌਧਰ, ਉਹੀ ਇਹ ਲੋਕ ਕਰ ਰਹੇ ਨੇ। ਠੀਕ ਹੈ ਜੀ, ਪਰ ਐਸਾ ਹੋਣਾ ਨਹੀਂ। ਯੂਪੀ ਬਿਹਾਰ ਨਹੀਂ ਬ੍ਰਦਰ, ਜਿੱਥੇ ਤੁਸੀਂ ਲੋਕਾਂ ਨਾਲ ਧੱਕਾ ਕਰ ਲਿਆ, ਜਿੱਥੇ ਤੁਸੀਂ ਗਵਰਨਮੈਂਟ ਬਣਾ ਕੇ ਲੋਕਾਂ ਨਾਲ ਘਾਣ ਕਰ ਲਿਆ, ਤੁਹਾਡਾ ਦਿਮਾਗ ਤੁਹਾਡਾ ਕੰਮ ਕਰਦਾ ਨਹੀਂ, ਤੁਹਾਡਾ ਮਨ ਕਰਦਾ ਸਵੇਰੇ ਤੁਸੀਂ ਜ਼ਿਲ੍ਹੇ ਦਾ ਨਾਮ ਬਦਲ ਦਿੰਦੇ ਹੋ, ਹੈ ਨਾ ਜੀ? ਉਹ ਕਹਿੰਦੇ ਸਾਡੇ ਮਨ 'ਚ ਖਿਆਲ ਆਇਆ, ਕੀ ਖਿਆਲ ਆਇਆ? ਮੈਂ ਨਾ ਇਲਾਹਾਬਾਦ ਨੂੰ ਪ੍ਰਯਾਗਰਾਜ ਕਰ ਦੇਵਾਂ ਜੀ। ਠੀਕ ਹੈ ਜੀ, ਜਿੱਥੇ ਜਿੱਥੇ ਤੁਹਾਡਾ ਮਨ ਕੀਤਾ ਨਾਮ ਬਦਲਤਾ।
ਈਵਨ ਤੁਸੀਂ ਤਾਂ ਇਸ ਦਾਇਰੇ ਤੱਕ ਪਹੁੰਚ ਗਏ, ਤੁਹਾਡਾ ਬੱਸ ਨਹੀਂ ਚੱਲਦਾ। ਤੁਸੀਂ ਚਾਹੋ ਤਾਂ ਬੱਚਿਆਂ ਦੇ ਨਾਮਕਰਨ ਵੀ ਸਵੇਰੇ ਅਖਬਾਰ 'ਚ ਇਹ ਕਢਾ ਦਿਓ ਵੀ ਬੀਜੇਪੀ ਕਰੇਗੀ। ਕਿਤੇ ਇਹ ਨਾ ਹੋਵੇ ਇਹਦਾ ਨਾਮ ਐਸਾ ਬਣਨ ਲੱਗ ਜਾਵੇ ਜਿਹੜਾ ਸਾਨੂੰ ਚੁਭੇ। ਬੀਜੇਪੀ ਨਾਮਕਰਨ ਤੇ ਪਹੁੰਚ ਗਈ ਹੈ। ਹੁਣ ਬੇਸਿਕਲੀ ਬ੍ਰਦਰ, ਇਹ ਸਾਡੀ ਏਜੰਸੀਜ਼ ਨੂੰ ਹਾਈਜੈਕ ਕਰ ਰਹੀਆਂ ਨੇ। ਈਡੀ ਦਾ ਤੁਸੀਂ ਦੇਖ ਹੀ ਲਿਆ ਹੋਣਾ, ਤੁਸੀਂ ਮੇਰੇ ਨਾਲੋਂ ਵੱਧ ਸਿਆਣੇ ਹੋ, ਜਰਨਲਿਸਟ ਹੋ। ਜਿਹੜਾ ਨਾਲ ਨਹੀਂ ਆਂਦਾ, ਕਹਿੰਦਾ ਤੇਰੇ ਘਰੇ ਈਡੀ ਹੈ, ਹੈ ਨਾ? ਜਿਹੜਾ ਸਾਡੀ ਗੱਲ ਨਹੀਂ ਸੁਣਦਾ, ਤੇਰੇ ਘਰੇ ਏਜੰਸੀ ਭੇਜਦੇ ਨੇ। ਇਨਕਮ ਟੈਕਸ ਨੂੰ ਇਹਨਾਂ ਨੇ ਨਾ ਮਜ਼ਦੂਰ ਬਣਾ ਕੇ ਲਾਇਆ ਹੋਇਆ। ਉਹ ਕਹਿੰਦੇ ਆ ਵੀ ਸਵੇਰੇ ਕਿਹਦੇ ਘਰ ਜਾਣਾ? ਉਹ ਕਹਿੰਦਾ ਵੀ ਫਲਾਣੇ ਬੰਦੇ ਨਾਲ ਸਾਡਾ ਸੰਧੀ ਨਹੀਂ ਹੋਈ, ਚੱਲ ਵੀ ਉਹਦੇ ਘਰੇ। ਹੁਣ ਇਹ ਲੋਕ ਕੀ ਕਰ ਰਹੇ? ਭਾਖੜਾ ਨੰਗਲ ਡੈਮ ਦੇ ਮੈਨੇਜਮੈਂਟ ਉਹਨਾਂ ਨੇ ਸੇਂਧ ਪਾਈ ਹੈ। ਇਹ ਠੱਗੀ ਚੋਰੀ ਹੈ, ਸਰਾਸਰ ਚੋਰੀ ਹੈ। ਇਹ ਕਿਉਂ ਚੋਰੀ ਹੈ? ਕਿਉਂਕਿ ਸਾਡੇ ਨੁਮਾਇੰਦੇ ਉੱਤੇ ਹੋਣਗੇ ਤੇ ਗੱਲ ਕਰਨਗੇ। ਇਹਨਾਂ ਨੇ ਹੁਣ ਕਰਨਾ ਕੀ, ਮਨਸ਼ਾ ਕੀ ਇਹਨਾਂ ਲੋਕਾਂ ਦੀ? ਇਹਨਾਂ ਨੇ ਬਕਾਇਦਾ ਹਾਈਜੈਕ ਕਰਕੇ, ਮੈਂ ਵਰਡ ਬਾਰ-ਬਾਰ ਯੂਜ਼ ਕਰ ਰਿਹਾ ਹਾਈਜੈਕ, ਹਾਈਜੈਕ ਕਰਕੇ ਇਹਨਾਂ ਨੇ ਕੀ ਕਰਨਾ? ਆਪਣੀ ਮਨਮਰਜ਼ੀ ਕਰਨੀ ਹੈ। ਹੋਰ ਦੱਸ ਦਵਾਂ ਸਰ, ਇਹ ਪ੍ਰਾਈਵੇਟ ਸੈਕਟਰ ਨੂੰ ਇਨਵੋਲਵ ਨਾ ਕਰ ਦੇਣ। ਇਹ ਮੈਨੂੰ ਤਾਂ ਇਹ ਲੱਗਦਾ ਕਿਤੇ ਅਡਾਨੀ ਅੰਬਾਨੀ ਨੂੰ ਵੇਚ ਹੀ ਨਾ ਦੇਣ ਇਹ। ਸੋ ਪਰ 10 ਤਰੀਕ ਤੋਂ ਬਾਅਦ ਆਮ ਆਦਮੀ ਪਾਰਟੀ ਦੀ ਸਰਕਾਰ ਬਣ ਰਹੀ ਹੈ। ਸਰਕਾਰ ਬਣਨ ਤੋਂ ਬਾਅਦ ਅਸੀਂ ਚੀਜ਼ਾਂ ਹੋਣ ਨਹੀਂ ਦੇਵਾਂਗੇ। ਅੱਜ ਅਸੀਂ DC ਸਾਹਿਬ ਦੇ ਮਾਧਿਅਮ ਰਾਹੀਂ ਰਾਜਪਾਲ ਤੇ ਪ੍ਰੈਜ਼ੀਡੈਂਟ ਨੂੰ ਮੈਮੋਰੰਡਮ ਦੇਣ ਆਏ ਹਾਂ, because ਇਹੀ ਅਥਾਰਟੀ ਹੈ ਜਿਨ੍ਹਾਂ ਥਰੂ ਅਸੀਂ ਰਾਜਪਾਲ ਤੇ ਉਹਨਾਂ ਕੋਲੇ ਜਾਣਾ। ਜੇਕਰ ਸਾਡੀ ਕੋਈ ਸੁਣਵਾਈ ਨਹੀਂ ਹੁੰਦੀ, ਸਾਡਾ ਕੋਈ ਹੱਲ ਨਹੀਂ ਹੁੰਦਾ, ਇਹ ਧਰਨਾ ਪ੍ਰਦਰਸ਼ਨ ਹਰ ਜ਼ੋਰ ਤੇ ਪੁਰਜ਼ੋਰ ਕਰਾਂਗੇ, ਕਿਉਂਕਿ ਸਾਡੇ ਜਿਹੜੇ ਹੱਕ ਨੇ ਅਸੀਂ ਕਿਸੇ ਨੂੰ ਜਾਣ ਨਹੀਂ ਦੇਣੇ। ਅਸੀਂ ਪੰਜਾਬ ਦੇ ਵਾਸੀ ਹਾਂ, ਆਜ਼ਾਦੀ ਲੈ ਲਈ, ਇਹ ਵੀ ਲੈ ਲਾਂਗੇ। ਮੋਦੀ ਸਾਹਿਬ ਤੋਂ ਜਿਹੜੇ ਬਿੱਲ ਵੀ ਕੈਂਸਲ ਕਰਾਏ ਨੇ ਨਾ, ਤੇ ਇਹ ਕਮੇਟੀ ਦਾ ਗਠਬੰਧਨ ਕੀ ਹੈ, ਇਹ ਵੀ ਕਰਾ ਦਿਆਂਗੇ।
ਤੇ ਹੁਣ ਗੱਲ ਕੀਤਾ ਜਾਵੇ ਤੇ ਜਿੱਦਾਂ ਕਿ ਦਿੱਲੀ ਦੇ ਵਿੱਚ ਵੀ ਅੱਧੀ ਤੋਂ ਜ਼ਿਆਦਾ ਜਿਹੜੀ ਸੁਰੱਖਿਆ ਵਾ ਉਹ ਕੇਂਦਰ ਨੇ ਆਪਣੇ ਹੱਥੇ ਲਿੱਤੀ ਹੋਈ ਹੈ, ਕਿ ਉਸ ਹਿਸਾਬ ਨਾਲ ਪੰਜਾਬ ਦੇ ਵਿੱਚ ਵੀ ਇਹ ਕਰਨ ਦੀ ਕੋਸ਼ਿਸ਼ ਕਰ ਰਹੇ ਆ?
ਦੇਖੋ, ਦਿੱਲੀ ਦੇ ਵਿੱਚ ਕੀ ਸੀਗਾ ਬ੍ਰਦਰ, ਜਿਹੜਾ ਦਿੱਲੀ ਦਾ ਸਿਸਟਮ ਜਿਹੜਾ ਬਣਿਆ ਹੋਇਆ ਸੀਗਾ ਈਵਨ ਕਨਸਟੀਟਿਊਸ਼ਨ ਦੇ ਵਿੱਚ, ਤੇ ਪਲੱਸ ਦਿੱਲੀ ਨਾ ਯੂਨਾਈਟਿਡ ਟੈਰੀਟਰੀ ਹੈ, ਇਹਦੇ ਵਿੱਚ ਜਿਹੜਾ ਜ਼ਿਆਦਾ ਇਹਦੇ ਵਿੱਚ ਪਾਵਰਸ ਨੇ ਉਹ ਸੈਂਟਰਲ ਗਵਰਨਮੈਂਟ ਦੇ ਕੋਲ ਹੈ। ਜਿਹੜਾ ਦਿੱਲੀ ਦੇ ਸਾਡੇ ਸੀਐਮ ਸਾਹਿਬ ਸੀਗੇ, ਬਹੁਤ ਇੱਕ ਵਧੀਆ ਕੰਮ ਕਰ ਰਹੇ ਸੀਗੇ। ਅਸੀਂ ਬਹੁਤ ਅੱਛੇ ਹਸਪੀਟਲ ਕਰ ਰਹੇ ਨੇ, ਕਰ ਵੀ ਰਹੇ ਸੀਗੇ, ਤੇ ਅੱਛੇ ਹਸਪੀਟਲ, ਅੱਛੇ ਸਕੂਲ, ਮੈਡੀਕਲ ਫੈਸਿਲਿਟੀ, ਹਰ ਚੀਜ਼ ਅਸੀਂ ਪ੍ਰੋਵਾਈਡ ਕਰਾਈਆਂ। ਹੁਣ ਹੁੰਦਾ ਕੀ ਹੈ, ਅਗਲਾ ਕਹਿੰਦਾ ਯਾਰ ਜੇ ਕੰਮ ਕਰਦੇ ਰਹੇ ਤਾਂ ਮੇਰੇ ਸੱਤਾ ਸਾਰੀ ਉਮਰ ਨਹੀਂ ਆਣੀ। ਉਹਨਾਂ ਨੇ ਕੀ ਕੀਤਾ, ਸਾਰੀ ਜਿਹੜੀ ਪਾਵਰਸ ਨੇ ਨਾ ਏਜੀ ਨੂੰ ਜੀ ਦੇਤੀ ਜੀ, ਠੀਕ ਹੈ, ਐਡੀਸ਼ਨਲ ਗਵਰਨਰ ਨੂੰ ਦੇਤੀ। ਉਹ ਕਹਿੰਦੇ ਭਾਈ ਸਾਹਿਬ ਜਾ ਕੇ ਸਿਰ ਤੇ ਬਹਿ ਜਾਓ ਉਹਨਾਂ ਦੇ, ਕੰਮ ਨਾ ਕਰਨ ਦਿਓ। ਦੇਖੋ, ਇੱਕ ਗਵਰਨਮੈਂਟ ਬਣਦੀ ਕਾਹਦੇ ਲਈ ਹੈ? ਲੋਕਤੰਤਰ ਹੈ ਕਿਆ? ਲੋਕਤੰਤਰ ਲੋਕਾਂ ਦੀ ਸਰਕਾਰ ਹੈ, ਲੋਕਾਂ ਦੁਆਰਾ ਚੁਣੀ ਤੇ ਲੋਕਾਂ ਲਈ ਕੰਮ ਕਰਦੀ ਹੈ। ਲੇਕਿਨ ਲੋਕਤੰਤਰ ਦਾ ਅਸਲ ਘਾਣ ਜਿਹੜਾ ਕੀਤਾ ਬੀਜੇਪੀ ਨੇ ਕੀਤਾ ਜੀ। ਕਨਸਟੀਟਿਊਸ਼ਨ ਦੀ ਮਿਸਯੂਜ਼ ਜਿਹੜੀ ਕੀਤੀ ਬੀਜੇਪੀ ਨੇ ਕੀਤੀ ਹੈ। ਹਰ ਤਰ੍ਹਾਂ ਦਾ ਘਟੀਆ ਤੋਂ ਘਟੀਆ ਕਾਨੂੰਨ ਇਹਨਾਂ ਤੋਂ ਬਣਾ ਲਓ ਜੀ, ਠੀਕ ਹੈ। ਬੇਸਿਕਲੀ ਇਹ ਨਾ ਅਸਲ ਦੇ ਵਿੱਚ ਗਵਰਨਮੈਂਟ ਚਲਾਉਣ ਦੇ ਕਿਤੇ ਕਿਤੇ ਦੇ ਕਿਤੇ ਵੀ ਇਹ ਬੰਦੇ ਕਿਤੇ ਢੁਕਵੇਂ ਨਹੀਂ ਬੈਠਦੇ। ਇਹਨਾਂ ਦਾ ਬਸ ਚਲੇ ਸਵੇਰੇ ਸੰਵਿਧਾਨ ਬਦਲ ਕੇ ਰੱਖ ਦੇਣ ਜੀ ਇਹ, ਕਿਉਂਕਿ ਮੈਜੋਰਿਟੀ 'ਚ ਬੈਠੇ ਨੇ, ਹੱਕ ਇਹੀ ਤਾਂ ਇਹ ਚਾਹੁੰਦੇ ਨੇ ਵੀ ਹਰ ਪਾਸੇ ਸਾਡੀ ਮੈਜੋਰਿਟੀ ਹੋ ਜੇ। ਅਸੀਂ ਕੁਝ ਵੀ ਕਹਿ ਦਈਏ ਨਾ, ਇਹ ਇੰਡੀਆ ਦਾ ਨਾਮ ਕਿਤੇ ਕਰਕੇ ਨਰਿੰਦਰ ਮੋਦੀ ਨਾ ਰੱਖ ਦੇਣਾ, ਭਾਈ ਸਾਹਿਬ ਬਚਾ ਲਓ, ਤੁਸੀਂ ਜਰਨਲਿਸਟ ਹੋ, ਹੈ ਨਾ, ਇਹਦਾ ਨਾਮ ਯੋਗੀ ਬਾਬਾ ਨਾ ਰੱਖ ਦੇਣ, ਇੰਡੀਆ ਹਟਾ ਦੇਣਗੇ ਇਹ। ਦੇਖੋ ਸਟੇਟਾਂ ਬਦਲਦੀਆਂ, ਹੁਣ ਸਿਟੀਆਂ ਬਦਲਦੀਆਂ, ਸਟੇਟਾਂ ਬਦਲ ਦੇਣਗੇ, ਹੈ ਨਾ। ਸਾਨੂੰ ਕਹੂਗਾ, ਕਹਿੰਦਾ ਤੇਰਾ ਜਨਮ ਕਿੱਥੇ ਹੋਇਆ? ਕਹਿੰਦਾ ਮੇਰਾ ਜਨਮ ਪਤਾ ਕਿੱਥੇ ਹੈ? ਉਹ ਯੋਗੀ ਦੇ ਘਰ, ਹੈ ਨਾ। ਮੇਰਾ ਜਨਮ ਤਾਂ ਪੰਜਾਬ 'ਚ ਹੋਇਆ। ਮੇਰੀ ਆਉਣ ਵਾਲੀ ਨਸਲਾਂ ਕਹਿਣਗੇ ਪੰਜਾਬ ਹੁੰਦਾ ਸੀ।
ਹੈ ਨਾ, ਉਹ ਅਸੀਂ ਹੋਣ ਨਹੀਂ ਦੇਣਾ। ਬਾਊ ਜੀ, ਇਹ ਕੋਈ ਹੋਰ ਹੋਰ ਸਟੇਟ ਨਹੀਂ ਹੈਗੀ। ਪੰਜਾਬ ਨਾਲ ਤੇਰਾ ਪੰਗਾ ਪੈ ਗਿਆ ਤੇ ਤੈਨੂੰ ਮੁੱਦੀ ਖਾਣੀ ਪਈ। ਜਿਹੜਾ ਤੂੰ ਬਿੱਲ ਪਾਸ ਕੀਤੇ ਸੀ ਨਾ, ਲੈ ਲੈ ਵਾਪਸ, ਤੇ ਜਿਹੜੇ ਤੂੰ ਜਿਹੜਾ ਮੈਨੇਜਮੈਂਟ ਕਮੇਟੀਆਂ ਤੁਸੀਂ ਕਰ ਰਹੇ ਹੋ, ਡੈਫੀਨਿਟਲੀ ਤੁਹਾਡੇ ਕੋਲ ਵਾਪਸ ਕਰਾਵਾਂਗੇ। 10 ਤਰੀਕ ਤੋਂ ਬਾਅਦ ਆਮ ਆਦਮੀ ਪਾਰਟੀ ਸਰਕਾਰ ਬਣੇਗੀ ਤੇ ਆਮ ਆਦਮੀ ਪਾਰਟੀ ਫੁੱਲ ਮੈਜੋਰਿਟੀ ਨਾਲ ਆਏਗੀ ਤੇ ਸਾਨੂੰ ਸਾਡੀ ਪਾਵਰ ਦਾ ਪਤਾ ਹੈ ਕਿਵੇਂ ਯੂਜ਼ ਕਰਨੀ।
ਆਮ ਆਦਮੀ ਪਾਰਟੀ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ।
ਤੁਸੀਂ ਵੀ ਸੁਣ ਲਿਆ ਕਿਸ ਤਰੀਕੇ ਨਾਲ ਆਮ ਆਦਮੀ ਪਾਰਟੀ ਦੇ ਨੁਮਾਇੰਦਿਆਂ ਨੇ ਇਹੀ ਕਿਹਾ ਕਿ ਜਿਹੜੇ ਵੀ ਕੇਂਦਰ ਵੱਲੋਂ ਰੁੱਖ ਅਪਣਾਏ ਜਾ ਰਹੇ ਨੇ, ਉਹ ਇੱਕ ਗਲਤ ਤਰੀਕੇ ਨਾਲ ਗਲਤ ਆਪਣੇ ਅਧਿਕਾਰਾਂ ਦਾ ਇਸਤੇਮਾਲ ਕਰ ਰਹੇ ਨੇ। ਪਰ ਹੁਣ ਆਮ ਆਦਮੀ ਪਾਰਟੀ ਦੀ ਜੇ 10 ਤਰੀਕ ਨੂੰ ਸਰਕਾਰ ਆਂਦੀ ਹੈ ਤੇ ਅਸੀਂ ਉਹ ਮਤਾ ਪਾਸ ਕਰਕੇ ਇੱਕ ਉਹਨਾਂ ਨੂੰ ਚੇਤਾਵਨੀ ਵੀ ਦੇਵਾਂਗੇ। ਪਰ ਹੁਣ ਦੇਖਣਾ ਹੋਊਗਾ ਕਿ ਕੇਂਦਰ ਇਹਦੇ ਤੱਕ ਆਪਣਾ ਜਿਹੜਾ ਫੈਸਲਾ ਹੈ ਭਾਖੜਾ ਬਿਆਸ ਵਾਲਾ, ਉਹ ਕਦੋਂ ਵਾਪਸੀ ਲੈਂਦਾ ਹੈ ਤੇ ਹੁਣ ਪੰਜਾਬ ਦੇ ਹੱਕ ਉਹਨੂੰ ਕਦੋਂ ਵਾਪਸੀ ਮਿਲਦੇ ਨੇ। ਕੈਮਰਾਮੈਨ ਹਰਜੀਤ ਸਿੰਘ ਦੇ ਨਾਲ ਅਭਿਸ਼ੇਕ ਜਲੋਟਾ, SMZ news, Ludhiana.